ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਵਧੀਆ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਰਾਤ ਨੂੰ, ਤੁਸੀਂ ਥੰਬਨੇਲ ਤੇ ਪੜ੍ਹ ਲਿਆ ਵੀ ਲਿਖਿਆ ਵੀ ਰਾਤ ਨੂੰ ਇਹ ਕੰਮ ਨਾ ਕਰਿਆ ਕਰੋ, ਇਹਦਾ ਨੁਕਸਾਨ ਹੋ ਸਕਦਾ ਹਨਾ। ਸੋ ਦੋਸਤੋ, ਕਿਹੜਾ ਕੰਮ ਆ ਹਨਾ? ਤੇ ਅੱਸੀ ਪਰਸੈਂਟ ਲੋਕ ਇਹ ਕੰਮ ਜ਼ਰੂਰ ਕਰਦੇ ਆ ਹਨਾ। ਗੱਲ ਇਸ ਤਰ੍ਹਾਂ ਕਿ ਜਦੋਂ ਅਸੀਂ ਸੌਂ ਜਾਂਦੇ ਹਾਂ ਹਨਾ, ਰੋਟੀ ਪਾਣੀ ਖਾ ਕੇ ਪੈ ਜਾਂਦੇ ਆ, ਜਦੋਂ ਅਸੀਂ ਨੀਂਦ 'ਚ ਹੁੰਦੇ ਆ ਹਨਾ, ਤਾਂ ਅੱਸੀ ਪਰਸੈਂਟ ਲੋਕ ਇਦਾਂ ਨੇ ਜਿਹਨਾਂ ਨੂੰ ਨਾ ਪ੍ਰੈਸ਼ਰ ਪੈਂਦਾ ਵਾਸ਼ਰੂਮ ਦਾ ਨਾ, ਰਾਤ ਨੂੰ ਵਾਸ਼ਰੂਮ ਜਾਣ ਲਈ ਹਨਾ। ਤੇ ਆਪਾਂ ਕੀ ਕਰਦੇ ਆ ਵੀ ਇੱਕਦਮ ਉੱਠਦੇ ਆ, ਲਾਈਟ ਜਗਾਉਂਦੇ ਆ ਤੇ ਵਾਸ਼ਰੂਮ ਲਈ ਚਲੇ ਜਾਂਦੇ ਆ। ਸੋ ਦੋਸਤੋ, ਇਦਾਂ ਨਾ ਕਰਿਆ ਕਰੋ। ਇਹ ਚੀਜ਼ ਸਾਡੀ ਬੋਡੀ ਤੇ ਬਹੁਤ ਵੱਡਾ ਇਫੈਕਟ ਪਾਉਂਦੀ ਹੈ, ਬੈਡ ਇਫੈਕਟ ਪਾਉਂਦੀ ਆ। ਉਹ ਕਿਉਂ ਪਾਉਂਦੀ ਆ? ਜਦੋਂ ਅਸੀਂ ਸੋ ਰਹੇ ਹੁੰਦੇ ਹਾਂ ਤਾਂ ਸਾਡਾ ਜਿਹੜਾ ਬ੍ਰੇਨ ਹੁੰਦਾ ਉਹ ਰਿਲੈਕਸ ਮੋਡ ਦੇ ਵਿੱਚ ਹੁੰਦਾ ਨਾ, ਰਿਲੈਕਸ ਹੋਇਆ ਹੋਇਆ ਹੁੰਦਾ। ਤੇ ਜਦੋਂ ਅਸੀਂ ਇੱਕਦਮ ਉੱਠ ਕੇ ਲਾਈਟ ਜਗਾਉਂਦੇ ਆ ਹਨਾ, ਇੱਕ ਤਾਂ ਜਿਹੜੀ ਲਾਈਟ ਉਹ ਸਾਡੇ ਇੱਕਦਮ ਅੱਖਾਂ 'ਚ ਪੈਂਦੀ ਆ ਹਨਾ, ਉਹਦਾ ਬਹੁਤ ਵੱਡਾ ਇਫੈਕਟ ਪੈਂਦਾ ਹਨਾ। ਤੇ ਨੰਬਰ ਦੋ ਤੇ ਅਸੀਂ ਇੱਕਦਮ ਉੱਠ ਕੇ ਤੁਰ ਪੈਂਦੇ ਹਾਂ। ਜੇ ਤੁਸੀਂ ਇੱਕਦਮ ਉੱਠ ਕੇ ਤੁਰੋਗੇ ਤਾਂ ਦੇਖਿਓ ਤੁਹਾਨੂੰ ਚੱਕਰ ਵੀ, ਜਿਹਦਾ ਚੱਕਰ ਆਉਂਦਾ ਹੁੰਦਾ, ਇਸ ਤਰ੍ਹਾਂ ਦੀ ਹੈ ਨਾ ਫੀਲਿੰਗ ਆਊਗੀ ਹਨਾ। ਸੋ ਜਦੋਂ ਵੀ ਵਾਸ਼ਰੂਮ ਜਾਣਾ ਤਾਂ ਉੱਠੋ, ਉੱਠ ਕੇ ਪਹਿਲਾਂ ਇੱਕ ਅੱਧਾ ਮਿੰਟ ਨਾ ਬੈੱਡ ਦੇ ਉੱਤੇ ਬੈਠੇ ਰਹੋ, ਰਿਲੈਕਸ ਹੋ ਜਾਓ ਹਨਾ, ਤਾਂ ਕਿ ਤੁਹਾਡਾ ਬ੍ਰੇਨ ਹੈ ਜਿਹੜਾ ਉਹ ਇੱਕਦਮ ਐਕਟਿਵ ਹੋ ਜਾਂਦਾ ਨਾ ਜਦੋਂ ਅਸੀਂ ਨੀਂਦ 'ਚ ਉੱਠਦੇ ਹਾਂ ਨਾ, ਕਿਉਂਕਿ ਉਹ ਰਿਲੈਕਸ ਮੋਡ ਦੇ ਵਿੱਚ ਹੁੰਦਾ ਹੈ। ਉਹਨੂੰ ਜਦੋਂ ਇੱਕਦਮ ਐਕਟਿਵ ਹੁੰਦਾ ਤਾਂ ਉੱਤੇ ਉਹ ਪ੍ਰੈਸ਼ਰ ਪੈਂਦਾ ਨਾ, ਅਸੀਂ ਇੱਕਦਮ ਉੱਠ ਕੇ ਤੁਰ ਪੈਂਦੇ ਹਾਂ ਨਾ। ਸੋ ਕਦੇ ਵੀ ਜਦੋਂ ਵਾਸ਼ਰੂਮ ਜਾਣਾ ਤਾਂ ਇੱਕ ਜਾਂ ਡੇਢ ਮਿੰਟ ਦੀ ਰੈਸਟ ਲੈ ਕੇ ਫਿਰ ਵਾਸ਼ਰੂਮ ਜਾਇਆ ਕਰੋ, ਇੱਕਦਮ ਉੱਠ ਕੇ ਕਦੇ ਨਾ ਜਾਇਆ ਕਰੋ। ਇਸ ਚੀਜ਼ ਦਾ ਸਾਡੀ ਬੋਡੀ ਤੇ ਬਹੁਤ ਬੈਡ ਇਫੈਕਟ ਪੈਂਦਾ ਹੈ, ਸਾਡੇ ਬ੍ਰੇਨ ਤੇ ਜਾਂ ਨਾੜਾਂ ਤੇ ਬਹੁਤ ਬੈਡ ਇਫੈਕਟ ਪੈਂਦਾ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri Akal.